ਸਾਡੇ ਕਿਸਾਨ ਵੀਰ ਜੀ ਆਪਾਂ ਅਦਨਾਲਾ ਵਿਧਾਨ ਸਭਾ ਹਲਕੇ ਦੇ ਪਿੰਡ ਮਾਜੀ ਬੀਆਂ ਆਰਾਪੁਰ ਸਦੋਗਾਜੀ ਉਸ ਏਰੀਆ ਦੇ ਵਿੱਚ ਆ ਇੱਥੇ ਪਿਛਲੀ ਵਾਰ ਵੀ ਕਿਸਾਨਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਝੋਨਾ ਜਿਹੜੀ ਸਿੱਧੀ ਬਜਾਈ ਕੀਤੀ ਸੀਗੀ ਹੁਣ ਵੀ ਇਹ ਕਿਸਾਨ ਜਿਹੜੇ ਸਿੱਧੀ ਬਜਾਈ ਕਰਦੇ ਉਹਦਾ ਪਿਛਲੀ ਵਾਰ ਵੀ ਇਹਨਾਂ ਦਾ ਰਿਜ਼ਲਟ ਜਿਹੜਾ ਬਹੁਤ ਵਧੀਆ ਆ ਐਤਕਾ ਵੀ ਬਹੁਤ ਵਧੀਆ ਰਿਜ਼ਲਟ ਆਇਆ ਮੈਂ ਇਹਨਾਂ ਨੂੰ ਮਿਲਣ ਆਇਆ ਸੀਗਾ ਸਾਨੂੰ ਪਿਛਲੀ ਵਾਰ ਵੀ ਜਿੰਨਾ ਟੀਚਾ ਮਿਲਿਆ ਸੀ ਆਈ ਨਾਲੇ ਬਲਾਕਾਂ ਨੂੰ ਸਾਡੇ ਐਗਰੀਕਲਚਰ ਬਲਾਗ ਜਿਹੜੇ ਆ ਅਸੀਂ ਪਿਛਲੀ ਵਾਰ ਵੀ ਪੂਰਾ ਕੀਤਾ ਤਾਂ ਇਤਕਾ ਵੀ ਸਾਨੂੰ 5000 ਏਕੜ ਦਾ ਜਿਹੜਾ ਟੀਚਾ ਦਿੱਤਾ ਪੰਜਾਬ ਗਵਰਨਮੈਂਟ ਨੇ ਉਹ ਅਸੀਂ ਸਦਾ ਪੂਰਾ ਕਰ ਲੈਣਾ ਔਰ ਮੈਨੂੰ ਖੁਸ਼ੀ ਆ ਕਿ ਕਿਸਾਨ ਚਾਹ ਦੇ ਦੱਸਦੇ ਆ ਕਿ ਸਾਨੂੰ ਪਿਛਲੀ ਵਾਰ ਵੀ ਇਹਨਾਂ ਦਾ ਖਰਚਾ ਵੀ ਘਟ ਹੋਇਆ ਇਹਨਾਂ ਨੂੰ ਫਾਇਦਾ ਵੀ ਜਿਹੜਾ ਬਹੁਤ ਜ਼ਿਆਦਾ ਹੋਇਆ ਸੋ ਮੈਂ ਇਸ ਕਰਕੇ ਇਹਨਾਂ ਨੂੰ ਸਨਮਾਨਤ ਕਰਨਾ ਇਹ ਜਿਹੜਾ ਸਾਡਾ ਕਿਸਾਨ ਵੀਰ ਆ ਇਹ ਕੇਰ ਨੂੰ ਦੇ ਵਿੱਚ ਬਜਾਈ ਕਰਨ ਦੇ ਵਿੱਚ ਇਹ ਬੜਾ ਮਾਸਟਰ ਬੰਦਾ ਇਹਨੇ ਬਹੁਤ ਜ਼ਿਆਦਾ ਮਤਲਬ ਪਿਛਲੀ ਵਾਰ ਵੀ 4-500 ਏਕੜ ਕੱਲੇ ਨੇ ਸਾਰੇ ਇਲਾਕੇ ਦੇ ਵਿੱਚ ਸਹਿਯੋਗ ਕੀਤਾ ਸੀਗਾ ਇਹਨਾਂ ਨੇ ਮਸ਼ੀਨਾਂ ਜਿਹੜੀਆਂ ਸਬਸਿਡੀ ਦੇ ਲਈਆਂ ਇੱਕ ਦੀ ਕਰਤੇ ਡਿਪਾਰਟਮੈਂਟੋਂ ਚੁੰਡੀ ਵਾਲੀਆਂ ਮਸ਼ੀਨਾਂ ਦੇ ਉਹਦਾ ਫਾਇਦਾ ਠਾ ਦੇ ਉਹ ਸਾਰੇ ਦੀ ਮਤ ਕਰਦੇ ਜੋ ਜੈਨੂਮ ਇਹਨਾਂ ਦਾ ਆਪਣੇ ਲੈਂਦੇ ਆ ਕਿਰਾਇਆ ਪੜਾ ਪਰ ਇਹ ਸਭ ਦਾ ਮਤਲਬ ਆਪਣੇ ਇਲਾਕੇ ਦੇ ਵਿੱਚ ਵਾਧੂ ਬਜਾਈ ਜਿਹੜੀ ਹੈ ਕਦੇ ਜਾਂਦੇ ਆ ਪਾਣੀ ਦੇ ਵੀ ਕਾਫੀ ਬਚਤ ਹੁੰਦੀ ਹੈ ਬਹੁਤ ਜ਼ਿਆਦਾ ਬਚਤ ਹੁੰਦੀ ਮੇਰੀ ਸਭ ਕਿਸਾਨਾਂ ਨੂੰ ਬੇਨਤੀ ਹੈ ਕਿ ਸਾਰੇ ਜਣੇ ਜਿਹੜਾ ਤੁਸੀਂ ਬਜਾਈ ਦੇ ਉੱਤੇ ਬਲ ਜਿਹੜੀ ਆ ਜਮੀਨਾਂ ਤਾਂ ਸਿੱਧੀ ਬਜਾਈ ਵਾਲੀ ਆ ਹਾਂ ਜਮੀਨ ਜਮੀਨ ਦਾ ਫਰਕ ਹੈ ਜਿੱਦਾ ਸਾਡੇ ਵਾਲੀ ਏਰੀਆ ਚ ਰੋਹੀ ਬੜੀ ਆ ਰੋਹੀ ਤੇ ਇਹਨੂੰ ਕਰਨਾ ਬੜਾ ਔਖਾ ਹੋ ਜਾਂਦਾ ਪਰ ਜਿੱਥੇ ਹੋ ਸਕਦੀ ਉੱਤੇ ਕਿਸਾਨਾਂ ਨੂੰ ਮੇਰੀ ਬੇਨਤੀ ਹੈ ਕਿ ਸਿੱਧੀ ਬਜਾਈ ਜਿਹੜੀ ਕਰੋ ਤਾਂ ਜੋ ਪਾਣੀ ਵੀ ਬਚੇ ਤੇ ਉਹਨਾਂ ਦਾ ਖਰਚਾ ਵੀ ਘਟਾ ਆਵੇ ਉਹਨਾਂ ਨੂੰ ਆਮਦਨ ਵੀ ਜਾਂਦੀ ਹੋਵੇ ਹਾਂ ਪਿੰਡ ਮੰਤਰੀ ਸਾਹਿਬ ਨੇ ਸਨਮਾਨਿਤ ਕੀਤਾ ਕੀ ਕਹਿਣਾ ਚਾਹੁੰਦੇ ਸਰਦਾਰ ਬਜੇਤਰ ਸਿੰਘ ਪਿੰਡ ਸ਼ੇਕ ਭਟੇ ਜੱਟਾਂ ਵਾਲੇ ਬਹੁਤ ਵਧੀਆ ਲੱਗ ਰਿਹਾ ਜੀ ਮੰਤਰੀ ਸਾਹਿਬ ਮਾਨ ਸਨਮਾਨ ਕਰਕੇ ਗਏ ਆ ਬਾਕੀ ਅਸੀਂ ਪਿਛਲੇ ਸਾਲ ਵਿੱਚੋਂ ਨਦੀ ਬਜਾਈ ਕੀਤੀ ਸੀ ਬਹੁਤ ਵਧੀਆ ਰਿਸਪੌਂਸ ਮਿਲਿਆ ਇੱਕ ਤਾਂ ਇਸ ਦੇ ਨਾਲ ਪਾਣੀ ਦੀ ਬਚਤ ਹੁੰਦੀ ਹੈ ਦੂਸਰਾ ਲੇਬਰ ਦਾ ਬਹੁਤ ਜ਼ਿਆਦਾ ਖਰਚ ਬਚਦਾ ਹੈ ਬਹੁਤ ਵਧੀਆ ਲੱਗ ਰਿਹਾ ਹੋਰ ਕਿਸਾਨਾਂ ਨੂੰ ਕੀ ਫੀਲ ਕਰੋਗੇ ਬਾਕੀ ਕਿਸਾਨ ਵੀਰਾਂ ਨੂੰ ਇਹ ਅਪੀਲ ਕਰਦੇ ਆ ਕਿ ਥੋੜਾ ਥੋੜਾ ਕਰਕੇ ਤੁਸੀਂ ਆਪਣਾ ਟ੍ਰਾਇਲ ਕਰਕੇ ਦੇਖ ਲਓ ਜੇ ਰਿਸਪੌਂਸ ਵਧੀਆ ਲੱਗਦਾ ਹੈ ਤਾਂ